ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਨੇ, ਢੋਲ ਵਜਾਏ ਜਾ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ, ਪਰ ਸਭ ਤੋਂ ਵੱਡਾ ਸਵਾਲ ਕਿ ਆਜ਼ਾਦੀ ਆਈ ਕਿਹੜੀ ਚੀਜ਼ ਤੋਂ ਹੈ, ਕਿਹੜੀ ਗੱਲ ਤੋਂ ਹੈ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਕਿਹੜੀ ਚੀਜ਼ ਦਾ ਫਰਕ ਪੈ ਗਿਆ? ਵੇਖੋ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕੀ ਸੀ? ਅੰਗਰੇਜ਼ਾਂ ਦੇ ਰਾਜ 'ਚ ਗਰੀਬੀ ਸੀ, ਬੇਰੁਜ਼ਗਾਰੀ ਸੀ, ਤੰਗੀਆਂ ਸੀ, ਮਹਿੰਗਾਈ ਸੀ, ਕਾਣੀ ਵੰਡ ਸੀ, ਅਮੀਰ ਤੇ ਗਰੀਬ ਦਾ ਪਾੜਾ ਸੀ, ਜਾਤ ਪਾਤ ਸੀ, ਫਿਰਕਾਪ੍ਰਸਤੀ ਸੀ, ਭ੍ਰਿਸ਼ਟਾਚਾਰ ਸੀ, ਅੰਧਵਿਸ਼ਵਾਸ ਸੀ। ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਦੇਖ ਲਓ, ਕੀ ਗਰੀਬੀ ਤੋਂ ਆਜ਼ਾਦੀ ਆ ਗਈ? ਕੀ ਬੇਰੁਜ਼ਗਾਰੀ ਤੋਂ ਆਜ਼ਾਦੀ ਆ ਗਈ? ਕੀ ਕਰਜ਼ਿਆਂ ਤੋਂ ਆਜ਼ਾਦੀ ਆ ਗਈ? ਕੀ ਖੁਦਕੁਸ਼ੀਆਂ ਬੰਦ ਹੋ ਗਈਆਂ? ਕੀ ਜਾਤ ਪਾਤ ਤੋਂ ਆਜ਼ਾਦੀ ਆ ਗਈ? ਕੀ ਭ੍ਰਿਸ਼ਟਾਚਾਰ ਤੋਂ ਆਜ਼ਾਦੀ ਆ ਗਈ? ਕੀ ਨਸ਼ਿਆਂ ਤੋਂ ਆਜ਼ਾਦੀ ਆ ਗਈ? ਕਿਹੜੀ ਚੀਜ਼ ਤੋਂ ਆਜ਼ਾਦੀ ਆਈ? ਕੀ ਕਾਣੀ ਵੰਡ, ਜਿਹੜੀ ਧਨ ਦੀ, ਜ਼ਮੀਨਾਂ ਜਾਇਦਾਦਾਂ ਦੀ ਕਾਣੀ ਵੰਡ ਖਤਮ ਹੋ ਗਈ? ਕੀ ਅਮੀਰ ਤੇ ਗਰੀਬ ਦਾ ਪਾੜਾ ਖਤਮ ਹੋ ਗਿਆ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇਸ਼ ਦੀ ਧਨ ਸੰਪਤੀ ਕੁਝ ਕੁ ਲੋਕਾਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਸੀ, ਤੇ ਹੁਣ ਕੀ ਹੋ ਰਿਹਾ? ਹੁਣ ਵੀ ਦੇਸ਼ ਦੀ ਧਨ ਸੰਪਤੀ ਕੁਝ ਕੁ ਅੰਬਾਨੀ, ਅਡਾਨੀ, ਟਾਟਿਆ, ਬਿਰਲਿਆਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਹੈ। ਕਿਹੜੀ ਚੀਜ਼ ਤੋਂ ਆਜ਼ਾਦੀ ਆਈ ਹੈ? ਕਿਹੜੀ ਕਿਹੜੀ ਆਜ਼ਾਦੀ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਵੋਟਾਂ ਪੈਂਦੀਆਂ ਸੀ, ਕਈਆਂ ਨੂੰ ਨਹੀਂ ਪਤਾ। ਕਈਆਂ ਨੂੰ ਐ ਲੱਗਦਾ ਵੀ ਸ਼ਾਇਦ ਭਾਰਤ 'ਚ ਤਾਂ ਵੋਟਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਪੈਣੀਆਂ ਸ਼ੁਰੂ ਹੋਈਆਂ। ਓਏ ਭੋਲਿਓ, ਪੋਲੀਟੀਕਲ ਸਾਇੰਸ ਪੜ੍ਹੋ, ਇਤਿਹਾਸ ਪੜ੍ਹੋ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅੰਗਰੇਜ਼ਾਂ ਨੇ ਵੋਟਾਂ ਪਾਉਣੀਆਂ ਸ਼ੁਰੂ ਕਰਤੀਆਂ ਸੀ, ਭਾਰਤ 'ਚ ਪੈਂਦੀਆਂ ਸੀਗੀਆਂ, ਪਰ ਉਹਨਾਂ ਵੋਟਾਂ ਦੇ ਵਿੱਚ ਖੜਦੇ ਵੀ ਕੁਝ ਵੱਡੇ ਲੋਕ ਸੀ ਤੇ ਜਿੱਤਦੇ ਵੀ ਉਹੀ ਸੀ। ਤੇ ਅੱਜ ਕੀ ਹੋ ਰਿਹਾ ਹੈ? ਜਿੱਥੇ ਮਰਜ਼ੀ ਚਾਰ ਚਫੇਰੇ ਦੇਖ ਲਓ, ਸਰਕਾਰਾਂ ਵੱਡੇ ਲੋਕਾਂ ਦੇ ਹੱਥਾਂ 'ਚ ਨੇ, ਵੱਡੇ ਅਮੀਰਾਂ ਦੇ ਹੱਥਾਂ 'ਚ ਨੇ, ਜਾਂ ਤਾਂ ਸਿੱਧੇ ਰੂਪ 'ਚ ਜਾਂ ਅਸਿੱਧੇ ਰੂਪ 'ਚ। ਜਾਂ ਤਾਂ ਰਾਜ ਹੀ ਸਿੱਧੇ ਰੂਪ 'ਚ ਉਹ ਕਰ ਰਹੇ ਨੇ, ਚੋਣਾਂ ਲੜਦੇ ਤੇ ਜਿੱਤਦੇ ਹੀ ਉਹ ਨੇ, ਤੇ ਜਾਂ ਫਿਰ ਉਹ ਚੋਣ ਫੰਡ ਦੇ ਕੇ। ਆ ਪਿੱਛੇ ਦੇਸ਼ 'ਚ ਰੌਲਾ ਨਹੀਂ ਪਿਆ? ਬਹੁਤ ਵੱਡਾ ਰੌਲਾ ਪਿਆ ਦੇਸ਼ ਦੇ ਵਿੱਚ ਬਈ ਚੋਣ ਫੰਡ, ਜਿਹਨੂੰ ਇਲੈਕਸ਼ਨ ਬੌਂਡ ਦਾ ਪਿਆ, ਸੁਪਰੀਮ ਕੋਰਟ ਤੱਕ ਉਹ ਰੌਲਾ ਗਿਆ ਕਿ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ, ਵੱਡੀਆਂ ਵੱਡੀਆਂ ਕੰਪਨੀਆਂ ਨੇ ਵੱਖ-ਵੱਖ ਵੋਟਾਂ ਵਾਲੀਆਂ ਪਾਰਟੀਆਂ ਨੂੰ ਸੈਂਕੜੇ ਹਜ਼ਾਰਾਂ ਕਰੋੜ ਚੋਣ ਫੰਡ ਦਿੱਤਾ। ਕਿਉਂ ਦਿੱਤਾ? ਕੀ ਉਹ ਦਾਨ ਹੈ? ਕੀ ਉਹ ਪੁੰਨ ਹੈ? ਬਿਲਕੁਲ ਨਹੀਂ। ਇਸ ਲਈ ਕਿ ਉਹਨਾਂ ਪਾਰਟੀਆਂ ਨੂੰ ਆਪਣੀ ਮੁੱਠੀ 'ਚ ਕਰਨਾ ਤੇ ਫਿਰ ਆਪਦੇ ਹਿਸਾਬ ਦੇ ਨਾਲ ਸਰਕਾਰਾਂ ਚਲਾਉਣੀਆਂ ਨੇ। ਇਸੇ ਕਰਕੇ ਮੈਂ ਕਹਿ ਰਿਹਾ ਕਿ ਆਜ਼ਾਦੀ ਆਈ ਕਿਹੜੀ ਚੀਜ਼ ਤੋਂ ਹੈ, ਦੱਸੋ? ਜਦੋਂ ਸਰਕਾਰਾਂ ਵੀ ਕੁਝ ਲੋਕਾਂ ਦੇ ਹੱਥਾਂ 'ਚ ਚੱਲ ਰਹੀਆਂ ਨੇ, ਅਮੀਰੀ ਤੇ ਗਰੀਬੀ ਦਾ ਪਾੜਾ ਨਹੀਂ ਖਤਮ ਹੋਇਆ, ਭ੍ਰਿਸ਼ਟਾਚਾਰ ਨਹੀਂ ਖਤਮ ਹੋਇਆ, ਨਸ਼ੇ ਨਹੀਂ ਖਤਮ ਹੋਏ, ਜਦੋਂ ਬੇਰੁਜ਼ਗਾਰੀ ਨਹੀਂ ਖਤਮ ਹੋਈ, ਗਰੀਬੀ ਨਹੀਂ ਖਤਮ ਹੋਈ। ਵੇਖੋ, ਦੇਸ਼ ਦੀ ਪਾਰਲੀਮੈਂਟ ਸਰਕਾਰ ਆਪ ਕਹਿ ਰਹੀ ਹੈ ਕਿ ਅਸੀਂ ਪਚਾਸੀ ਕਰੋੜ ਲੋਕਾਂ ਨੂੰ ਆਟਾ ਦਾਲ ਦੇ ਰਹੇ ਹਾਂ।
ਮਤਲਬ ਵੀ ਪਚਾਸੀ ਕਰੋੜ ਦੇਸ਼ ਦੇ ਲੋਕਾਂ ਨੂੰ ਅਜੇ ਤੱਕ ਇੰਨਾ ਆਤਮ ਨਿਰਭਰ ਨਹੀਂ ਬਣਾਇਆ ਗਿਆ, ਆਪਣੇ ਪੈਰਾਂ ਤੇ ਖੜਾ ਨਹੀਂ ਕੀਤਾ ਗਿਆ ਕਿ ਆਟਾ ਦਾਲ ਵੀ ਉਹਨਾਂ ਨੂੰ ਦੇਣਾ ਪੈ ਰਿਹਾ। ਤੇ ਸਭ ਤੋਂ ਵੱਡੀ ਚਲਾਕੀ ਇਹ ਆ, ਜਿਹੜੇ ਆਟਾ ਦਾਲ ਪੈਦਾ ਕਰਦੇ ਨੇ ਉਹਨਾਂ ਨੂੰ ਆਟਾ ਦਾਲ ਸਰਕਾਰ ਦਿੰਦੀ ਹੈ। ਐਦੂੰ ਵੱਡੀ ਚਲਾਕੀ ਕੀ ਹੋ ਸਕਦੀ ਹੈ? ਜਿਹੜੇ ਝੋਨਾ ਲਾਉਂਦੇ ਨੇ, ਝੋਨੇ ਨੂੰ ਖਾਦਾਂ ਪਾਉਂਦੇ ਨੇ, ਸਪਰੇਆਂ ਕਰਦੇ ਨੇ, ਜਿਹੜੇ ਕਣਕ ਬੀਜਣ ਵੇਲੇ ਵੀ ਦਿਹਾੜੀ ਕਰ ਰਹੇ ਹੁੰਦੇ ਨੇ ਤੇ ਕਣਕ ਨੂੰ ਪਾਣੀ ਲਾਉਣ ਵੇਲੇ ਵੀ ਉਹੀ ਦਿਹਾੜੀ ਕਰ ਰਹੇ ਹੁੰਦੇ ਨੇ ਤੇ ਕਣਕ ਨੂੰ ਵੱਢਣ ਵੇਲੇ ਵੀ ਉਹੀ ਦਿਹਾੜੀ ਕਰ ਰਹੇ ਹੁੰਦੇ ਨੇ ਤੇ ਦਾਣਾ ਮੰਡੀ ਦੇ ਵਿੱਚ ਲਿਜਾ ਕੇ ਉਹਦੀ ਛਾਣ ਛਣਾਈ ਵੀ ਉਹੀ ਦਿਹਾੜੀ ਕਰਕੇ ਕਰ ਰਹੇ ਹੁੰਦੇ ਨੇ ਤੇ ਬੋਰੀਆਂ 'ਚ ਭਰ ਵੀ ਉਹ ਰਹੇ ਹੁੰਦੇ ਨੇ ਤੇ ਗੋਦਾਮਾਂ 'ਚ ਭਰ ਕੇ ਫਿਰ ਟਰੱਕਾਂ ਤੇ ਭਰ ਕੇ ਲੈ ਕੇ ਵੀ ਉਹ ਜਾ ਰਹੇ। ਉਹਨਾਂ ਨੂੰ ਸਰਕਾਰ ਕਹਿੰਦੀ ਵੀ ਅਨਾਜ ਅਸੀਂ ਦੇ ਰਹੇ ਹਾਂ, ਜਿਹੜੇ ਅਨਾਜ ਪੈਦਾ ਕਰਦੇ ਨੇ ਮਜ਼ਦੂਰ। ਹੱਦ ਹੋ ਗਈ, ਇਹ ਤੋਂ ਵੱਡੀ ਚਲਾਕੀ ਕੀ ਹੈ? ਮਤਲਬ ਜਿਨ੍ਹਾਂ ਨੇ ਪੈਦਾ ਕੀਤਾ ਸਾਰਾ ਅਨਾਜ ਸਭ ਕੁਝ ਉਹਨਾਂ ਤੋਂ ਖੋਹ ਲਿਆ, ਉਹਨਾਂ ਦਾ ਉਹਦੇ ਤੇ ਅਧਿਕਾਰ ਨਹੀਂਗਾ ਤੇ ਬਾਅਦ ਚ ਸਰਕਾਰਾਂ ਦਾਨੀ ਸੱਜਣ ਬਣ ਗਈਆਂ ਵੀ ਅਸੀਂ ਦਿੰਨੇ ਆ। ਇਹੀ ਚਲਾਕੀਆਂ ਨੇ। ਸੋ ਸਮਝੋ ਮਿੱਤਰੋ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਰੱਜ ਰੱਜ ਜਸ਼ਨ ਮਨਾਓ, ਜਿੰਨੇ ਮਰਜ਼ੀ ਮਨਾਓ, ਪਰ ਇਹਨਾਂ ਸਵਾਲਾਂ ਦੇ ਜਵਾਬ ਸਰਕਾਰਾਂ ਨੂੰ ਜ਼ਰੂਰ ਦੇਣੇ ਚਾਹੀਦੇ ਨੇ ਵੀ ਇਹਨਾਂ ਗੱਲਾਂ ਤੋਂ ਆਜ਼ਾਦੀ ਕਿਉਂ ਨਹੀਂ ਆਈ? ਕੀ ਸਾਡੇ ਭਗਤ ਸਰਾਭਿਆਂ ਨੇ, ਗਦਰੀ ਬਾਬਿਆਂ ਨੇ ਕੁਰਬਾਨੀਆਂ ਇਸ ਲਈ ਦਿੱਤੀਆਂ ਸੀ ਕਿ ਸਾਰਾ ਕੁਝ ਉਸੇ ਤਰ੍ਹਾਂ ਹੀ ਰਹਿ ਜਾਵੇ? ਦੇਖੋ, ਦੇਸ਼ ਦੇ ਵਿੱਚੋਂ ਹਰ ਸਾਲ ਲੱਖਾਂ ਮੁੰਡੇ ਕੁੜੀਆਂ ਦੇਸ਼ ਛੱਡ ਕੇ ਬਾਹਰਲੇ ਦੇਸ਼ਾਂ ਵੱਲ ਭੱਜ ਜਾਂਦੇ ਨੇ। ਕਿਉਂ? ਕਿਉਂਕਿ ਇੱਥੇ ਤੰਗੀਆਂ ਨੇ, ਇੱਥੇ ਉਹਨਾਂ ਨੂੰ ਜ਼ਿੰਦਗੀ ਦਾ ਭਵਿੱਖ ਨਹੀਂ ਲੱਗਦਾ। ਜੇਕਰ ਇਸ ਦੇਸ਼ 'ਚ ਅਸਲੀ ਆਜ਼ਾਦੀ ਆਈ ਹੁੰਦੀ, ਜਿਹੜੀ ਸ਼ਹੀਦ ਚਾਹੁੰਦੇ ਸੀ, ਜਿਹੜੀ ਭਗਤ ਸਿੰਘ ਹੋਰੀ, ਕਰਤਾਰ ਸਰਾਭੇ ਤੇ ਗਦਰੀ ਬਾਬਿਆਂ ਨੇ ਜਿਹੜੀ ਆਜ਼ਾਦੀ ਲਈ ਕੁਰਬਾਨੀ ਦਿੱਤੀ, ਜੇ ਉਹ ਆਜ਼ਾਦੀ ਲਾਗੂ ਹੋਈ ਹੁੰਦੀ, ਸਰਕਾਰਾਂ ਨੇ ਕੀਤੀ ਹੁੰਦੀ, ਤਾਂ ਫਿਰ ਸਾਡੇ ਧੀਆਂ ਪੁੱਤਾਂ ਨੂੰ ਇੱਥੋਂ ਦੁਖੀ ਹੋ ਕੇ ਵਿਦੇਸ਼ਾਂ ਵੱਲ America, Canada, New Zealand, Australia ਨਾ ਜਾਣਾ ਪੈਂਦਾ। ਤੁਸੀਂ ਦੇਖੋ ਸਬੂਤ, ਕਦੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਗੋਰੇ, ਉਹਨਾਂ ਦੇ ਜਵਾਕ ਵੀ ਕਦੇ ਇੱਧਰ ਨੂੰ ਆਏ ਨੇ ਦਿਹਾੜੀਆਂ ਕਰਨ ਜਾਂ ਕੰਮ ਕਰਨ? ਨਹੀਂ ਆਏ, ਕਿਉਂਕਿ ਉਹ ਥੋੜੇ ਬਹੁਤ ਆਜ਼ਾਦ ਨੇ। ਇਸ ਕਰਕੇ ਮੈਨੂੰ ਇਹ ਸਵਾਲ ਪੁੱਛਣਾ ਜ਼ਰੂਰੀ ਲੱਗਦਾ ਹੈ ਵੀ ਆਜ਼ਾਦੀ ਆਈ ਕਿਹੜੀ ਹੈ? ਵੇਖੋ, ਆਜ਼ਾਦੀ ਦੇ ਜਸ਼ਨ ਉਹਨਾਂ ਲੋਕਾਂ ਨੂੰ ਸ਼ੋਭਾ ਦਿੰਦੇ ਨੇ ਜਿਹੜੇ ਇੱਥੇ ਰਾਜ ਗੱਦੀਆਂ ਤੇ ਬੈਠੇ ਨੇ, ਜਿਹੜੇ ਇੱਥੇ ਧੰਨ ਕੁਬੇਰ ਬਣੇ ਬੈਠੇ ਨੇ। ਪਰ ਜਿਹੜੀ ਆਮ ਜਨਤਾ, ਜਿਹੜੀ ਅੱਜ ਵੀ ਗਰੀਬੀ ਦੀ ਗੁਲਾਮੀ 'ਚ ਹੈ, ਬੇਰੁਜ਼ਗਾਰੀ ਦੀ ਗੁਲਾਮੀ 'ਚ ਹੈ, ਜਿਹੜੀ ਜਨਤਾ ਅੱਜ ਵੀ ਕਰਜ਼ਿਆਂ ਦੀ ਗੁਲਾਮੀ 'ਚ ਹੈ, ਖੁਦਕੁਸ਼ੀਆਂ ਦੀ ਗੁਲਾਮੀ 'ਚ ਹੈ, ਜਾਤ ਪਾਤ ਦੀ ਨਫ਼ਰਤ ਦੀ ਗੁਲਾਮੀ 'ਚ ਹੈ, ਫਿਰਕਾ ਪ੍ਰਸਤੀ ਦੀ ਗੁਲਾਮੀ 'ਚ ਹੈ, ਭ੍ਰਿਸ਼ਟਾਚਾਰ ਦੀ ਗੁਲਾਮੀ 'ਚ ਹੈ, ਕਾਣੀ ਵੰਡ ਦੀ ਗੁਲਾਮੀ 'ਚ ਹੈ, ਉਹ ਕਾਹਦੇ ਤੇ ਕਿਹੜੀ ਆਜ਼ਾਦੀ ਦੇ ਜਸ਼ਨ ਮਨਾਵੇ? ਕੀ ਇਹ ਸਰਕਾਰਾਂ ਦੱਸਣਗੀਆਂ? ਬਹੁਤ ਮਿਹਰਬਾਨੀ।